ਜਪ ਮਨ ਰਾਮ ਨਾਮ ਨਿਸਤਾਰਾ। ਹੇ ਮੇਰੇ ਮਨ, ਪਰਮਾਤਮਾ ਦਾ ਨਾਮ ਜਪਿਆ ਕਰ। ਇੱਕ ਨਾਮ ਜਿਹੜਾ ਹੈ, ਉਹੀ ਤੈਨੂੰ ਸੰਸਾਰ ਸਮੁੰਦਰ ਤੋਂ ਤੇਰਾ ਪਾਰ ਉਤਾਰਾ ਕਰ ਦਿੰਦਾ ਹੈ, ਪਾਰ ਉਤਾਰਾ ਕਰ ਸਕਦਾ ਹੈ। ਇਸ ਕਰਕੇ ਜੇ ਤੂੰ ਆਪਣੇ ਮਨੁੱਖਾ ਜਨਮ ਨੂੰ ਸਫਲਾ ਕਰਨਾ ਚਾਹੁੰਦਾ ਹੈ, ਇਹ ਸੰਸਾਰ ਸਮੁੰਦਰ ਨੂੰ ਤਰਨਾ ਚਾਹੁੰਦਾ ਹੈ, ਤਾਂ ਸਤਿਗੁਰ ਪਾਤਸ਼ਾਹ ਕਹਿੰਦੇ ਨੇ, ਭਾਈ ਉਸ ਅਕਾਲ ਪੁਰਖ ਜੀ ਦਾ ਸਿਮਰਨ ਕਰਿਆ ਕਰ, ਉਹਦਾ ਨਾਮ ਜਪਿਆ ਕਰ। ਕੋਟ ਕੋਟੰਤਰ ਕੇ ਪਾਪ ਸਭ ਖੋਵੈ, ਹਰ ਭਵਜਲ ਪਾਰ ਉਤਾਰਾ। ਰਹਾਉ। ਸਾਹਿਬ ਜੀ ਕਹਿੰਦੇ, ਭਾਈ ਪਰਮਾਤਮਾ ਦਾ ਨਾਮ ਅਨੇਕਾਂ ਜੂਨਾਂ ਦੇ ਕੀਤੇ ਸਾਰੇ ਪਾਪ ਨਾਸ ਕਰ ਦਿੰਦਾ ਹੈ। ਕਿਉਂਕਿ ਪਾਤਸ਼ਾਹ ਜੀ ਕਹਿੰਦੇ, ਤੂੰ ਅੱਜ ਦਾ ਨਹੀਂ ਤੁਰਿਆ ਹੋਇਆ, ਤੈਨੂੰ ਬੜਾ ਸਮਾਂ, ਬੜਾ ਚਿਰ ਹੋ ਗਿਆ ਹੈ ਉਸ ਨਿਰੰਕਾਰ ਨਾਲੋਂ ਵਿਛੜਿਆਂ, ਇਹ ਸੰਸਾਰ ਤੇ ਭਟਕਦਾ ਹੋਇਆ, ਪਤਾ ਨਹੀਂ ਕਿੰਨੀਆਂ ਕੁ ਜੂਨਾਂ ਦੇ ਰਾਹੀਂ ਹੋ ਕੇ ਆਇਆ। ਇੱਥੋਂ ਤੱਕ ਵੀ ਸਤਿਗੁਰ ਪਾਤਸ਼ਾਹ ਜੀ ਨੇ ਕਿਹਾ ਹੈ ਕਿ 84 ਲੱਖ ਜੂਨ ਭੁਗਤੀ ਹੈ ਤੈਂ, ਲੱਖ 84 ਭਰਮਤੇ ਭਰਮਤੇ ਦੁਰਲੱਭ ਜਨਮ ਅਬ ਪਾਇਓ। 84 ਭੁਗਤੀ ਹੈ। ਇਸ ਕਰਕੇ ਸਤਿਗੁਰੂ ਜੀ ਕਹਿੰਦੇ, ਜਿਹੜੀਆਂ ਵੀ ਹਰੇਕ ਜੂਨਾਂ ਦੇ ਵਿੱਚ ਤੈਂ ਕੋਈ ਪਾਪ ਕੀਤੇ ਨੇ, ਪਾਪ ਕਰਮ ਕੀਤੇ ਨੇ, ਤਾਂ ਉਹਨਾਂ ਸਾਰਿਆਂ ਪਾਪਾਂ ਦੀ ਨਿਵਰਤੀ ਕਰਨ ਵਾਸਤੇ ਇੱਕੋ ਇੱਕ ਅਕਾਲ ਪੁਰਖ ਵਾਹਿਗੁਰੂ ਜੀ ਦਾ ਨਾਮ ਹੈ। ਇਸ ਕਰਕੇ ਕੋਟ ਕੋਟੰਤਰ ਕੇ ਪਾਪ ਸਭ ਖੋਵੈ। ਭਾਈ ਤੇਰੇ ਕੀਤੇ ਹੋਏ ਅਨੇਕਾਂ ਜੂਨਾਂ ਦੇ ਪਾਪ ਇਹ ਅਕਾਲ ਪੁਰਖ ਵਾਹਿਗੁਰੂ ਜੀ ਦਾ ਨਾਮ ਨਾਸ ਕਰ ਦਿੰਦਾ ਹੈ। ਪਰਮਾਤਮਾ ਦੇ ਸਿਮਰਨ ਕਰਨ ਵਾਲੇ ਜੀਵ ਨੂੰ ਭਵਜਲ ਪਾਰ ਉਤਾਰਾ। ਸਤਿਗੁਰੂ ਜੀ ਕਹਿੰਦੇ, ਸੰਸਾਰ ਸਮੁੰਦਰ ਤੋਂ ਫਿਰ ਅਕਾਲ ਪੁਰਖ ਵਾਹਿਗੁਰੂ ਪਾਰ ਲੰਘਾ ਦਿੰਦਾ ਹੈ। ਇੱਕ ਨਾਮ ਰੂਪੀ ਬੇੜਾ ਹੀ ਹੈ ਜਿਹੜਾ ਸੰਸਾਰ ਸਮੁੰਦਰ ਤੋਂ ਤੈਨੂੰ ਪਾਰ ਕਰੇਗਾ। ਇਸ ਕਰਕੇ ਸਾਹਿਬ ਸਤਿਗੁਰੂ ਜੀਆਂ ਨੇ ਵਚਨ ਕਹੇ ਨੇ ਕਿ ਭਾਈ ਹੁਣ ਨਾਮ ਰੂਪੀ ਬੇੜੇ ਨੂੰ ਤਿਆਰ ਕਰ, ਨਾਮ ਜਪ, ਸਿਮਰਨ ਕਰ, ਜਿਹਦੇ ਸਹਾਰੇ ਤੈਂ ਸੰਸਾਰ ਸਮੁੰਦਰ ਨੂੰ ਪਾਰ ਕਰਨਾ ਹੈ। ਰਹਾਉ। ਕਾਇਆ ਨਗਰ ਬਸਤ ਹਰ ਸੁਆਮੀ, ਹਰ ਨਿਰਭਉ ਨਿਰਵੈਰ ਨਿਰੰਕਾਰਾ।
ਮਾਲਕ ਪ੍ਰਭੂ ਸਾਡੇ ਸਰੀਰ ਦੇ ਵਿੱਚ, ਸਰੀਰ ਰੂਪੀ ਸ਼ਹਿਰ ਦੇ ਵਿੱਚ ਵਸ ਰਿਹਾ ਹੈ। ਕਾਇਆ ਨਗਰ, ਕਾਇਆ ਹੈ ਸਰੀਰ, ਨਗਰ ਦਾ ਭਾਵ ਹੈ ਸ਼ਹਿਰ, ਨਗਰ, ਪਿੰਡ। ਸਰੀਰ ਰੂਪੀ ਸ਼ਹਿਰ ਦੇ ਵਿੱਚ ਵਸਦਾ ਹੈ, ਫਿਰ ਵੀ ਉਸ ਨੂੰ ਕੋਈ ਡਰ ਨਹੀਂ ਹੈ, ਉਸ ਨੂੰ ਕਿਸੇ ਦੇ ਨਾਲ ਕੋਈ ਵੈਰ ਨਹੀਂ ਹੈ, ਉਸ ਦਾ ਕੋਈ ਵੀ ਖਾਸ ਆਕਾਰ ਨਹੀਂ ਹੈ। ਵਸਦਾ ਵੀ ਸਰੀਰ ਦੇ ਵਿੱਚ ਹੈ, ਉਹ ਨਿਰਭਉ ਹੈ, ਨਿਰਵੈਰ ਹੈ, ਨਿਰੰਕਾਰਾ ਹੈ। ਨਿਰੰਕਾਰਾ ਭਾਵ ਆਕਾਰ ਤੋਂ ਰਹਿਤ, ਨਿਰਵੈਰ ਭਾਵ ਵੈਰ ਤੋਂ ਰਹਿਤ, ਨਿਰਭਉ ਭਾਵ ਡਰ ਤੋਂ ਰਹਿਤ। ਨਾ ਉਹਨੂੰ ਕਿਸੇ ਦਾ ਡਰ ਹੈ, ਨਾ ਕਿਸੇ ਨਾਲ ਉਹਨੂੰ ਵੈਰ ਹੈ, ਤੇ ਨਾ ਹੀ ਭਾਈ ਉਹਦਾ ਕੋਈ ਖਾਸ ਆਕਾਰ ਹੈ। ਉਹ ਕਿਤੇ ਹੋਰ ਨਹੀਂ, ਤੇਰੇ ਸਰੀਰ ਦੇ ਵਿੱਚ ਹੀ ਵਸਦਾ ਹੈ। ਹਰ ਨਿਕਟ ਵਸਤ ਕਸ ਨਦਰ ਨ ਆਵੈ, ਹਰ ਲਾਧਾ ਗੁਰ ਵਿਚਾਰਾ। ਤੇਰੇ ਨੇੜੇ ਵਸਦਾ ਪ੍ਰਮਾਤਮਾ, ਸਦਾ ਹੀ ਨੇੜੇ ਹੈ, ਦੂਰ ਤੇ ਹੈ ਨਹੀਂ। ਗੁਰਬਾਣੀ ਨੇ ਵਾਰ-ਵਾਰ ਸਮਝਾਇਆ ਕਿ ਤੂੰ ਅਕਾਲ ਪੁਰਖ ਵਾਹਿਗੁਰੂ ਨੂੰ ਦੂਰ ਨੂੰ ਨਾ ਜਾਣਿਆ ਕਰ ਵੀ ਕਿਤੇ ਸ਼ਾਇਦ ਉਹ ਦੂਰ ਵਸਦਾ ਹੈ। ਉਹ ਸਦਾ ਹੀ ਤੇਰੇ ਨਾਲ ਵਸਦਾ, ਤੇਰੇ ਕੋਲ ਵਸਦਾ ਹੈ। ਪਾਤਸ਼ਾਹ ਜੀ ਕਹਿੰਦੇ ਇੰਨਾ ਨੇੜੇ ਹੈ, ਤੇਰੇ ਹੱਥ ਤੋਂ ਵੀ ਨੇੜੇ ਹੈ। ਹੱਥ ਤੇ ਸਰੀਰ ਦੇ ਨਾਲ ਲੱਗਿਆ ਹੋਇਆ, ਪਰ ਪਾਤਸ਼ਾਹ ਕਹਿੰਦੇ ਉਹ ਹੱਥ ਤੋਂ ਵੀ ਨੇੜੇ ਹੈ। ਕਹਿ ਰਵਿਦਾਸ ਹਾਥ ਪੈ ਨੇਰੇ ਸਹਿਜੇ ਹੋਏ ਸੋ ਹੋਈ। ਹੱਥ ਤੋਂ ਵੀ ਨੇੜੇ ਹੈ ਪਰ ਦਿਸਦਾ ਨਹੀਂ। ਦਿਸਦਾ ਕਿਉਂ ਨਹੀਂ ਹੈ? ਪਾਤਸ਼ਾਹ ਕਹਿੰਦੇ ਗੁਰੂ ਦੀ ਬਖਸ਼ੀ ਹੋਈ ਸੂਝ ਨਹੀਂ ਲਈ ਹੈ, ਗੁਰੂ ਦਾ ਗਿਆਨ ਨਹੀਂ ਲਿਆ ਹੈ। ਹਰ ਲਾਧਾ ਗੁਰ ਵਿਚਾਰਾ, ਗੁਰੂ ਦੇ ਦਿੱਤੇ ਗਿਆਨ ਰਾਹੀਂ, ਗੁਰੂ ਦੇ ਦਿੱਤੀ ਮੱਤ ਰਾਹੀਂ ਉਹ ਅਕਾਲ ਪੁਰਖ ਵਾਹਿਗੁਰੂ ਪ੍ਰਗਟ ਹੋਣਾ ਸੀ। ਤੇਰੇ ਅੰਦਰੋਂ ਤੈਨੂੰ ਉਹਦੇ ਦਰਸ਼ਨ ਦਿਦਾਰੇ ਹੋਣੇ ਸਨ। ਇਸ ਕਰਕੇ ਭਾਈ ਤੇਰੇ ਨੇੜੇ ਵਸਦਾ ਅਕਾਲ ਪੁਰਖ ਤੈਨੂੰ ਦਿਸ ਨਹੀਂ ਰਿਹਾ ਹੈ। ਤੂੰ ਗੁਰੂ ਦੀ ਬਖਸ਼ੀ ਹੋਈ ਸੂਝ ਦੇ ਨਾਲ ਉਹ ਹਰੀ ਨੂੰ ਆਪਣੇ ਅੰਦਰੋਂ ਲੱਭਣ ਦੀ ਕੋਸ਼ਿਸ਼ ਕਰ। ਹਰਿ ਆਪੇ ਸਾਹੋ ਸਰਾਫ ਰਤਨ ਹੀਰਾ, ਹਰਿ ਆਪ ਕੀਆ ਪਸਾਰਾ। ਸਾਹਿਬ ਜੀ ਕਹਿੰਦੇ ਜਦੋਂ ਗੁਰੂ ਦੀ ਬਖਸ਼ੀ ਮੱਤ ਨਾਲ ਤੈਨੂੰ ਸਮਝ ਆ ਗਈ, ਤੈਂ ਅਕਾਲ ਪੁਰਖ ਵਾਹਿਗੁਰੂ ਜੀ ਨੂੰ ਸਮਝ ਲਿਆ, ਫਿਰ ਪਾਤਸ਼ਾਹ ਕਹਿੰਦੇ ਤੈਨੂੰ ਇਹ ਸਮਝ ਆ ਜਾਣੀ ਹੈ, ਇਹ ਪਤਾ ਲੱਗ ਜਾਣਾ ਹੈ, ਇਹ ਗਿਆਨ ਹੋ ਜਾਣਾ ਹੈ ਕਿ ਪਰਮਾਤਮਾ ਆਪ ਹੀ ਹੀਰਾ ਹੈ, ਆਪ ਹੀ ਰਤਨ ਹੈ, ਆਪ ਹੀ ਇਸ ਨੂੰ ਬਿਹਾਜਣ ਵਾਲਾ ਜਿਹੜਾ ਸਾਹ ਹੁੰਦਾ ਹੈ, ਸਰਾਫ ਸੁਨਿਆਰਾ ਕਹਿ ਲਈਏ, ਉਹ ਆਪ ਹੀ ਸਰਾਫ ਹੈ ਤੇ ਉਸਨੇ ਆਪ ਹੀ ਇਹ ਸਾਰਾ ਜਗਤ ਦਾ ਖਿਲਾਰਾ ਰਚਿਆ ਹੋਇਆ ਹੈ। ਇਹ ਸਮਝ ਆ ਜਾਣੀ ਹੈ ਜਦੋਂ ਗੁਰੂ ਦੀ ਮੱਤ ਲੈ ਲਈ, ਗੁਰੂ ਦਾ ਗਿਆਨ ਹਾਸਲ ਕਰ ਲਿਆ। ਨਾਨਕ ਜਿਸ ਕਿਰਪਾ ਕਰੇ ਸੋ ਹਰ ਨਾਮ ਬਿਹਾਜੇ, ਸੋ ਸਾਹੂ ਸੱਚਾ ਵਣਜਾਰਾ।
ਧੰਨ ਗੁਰੂ ਰਾਮਦਾਸ ਮਹਾਰਾਜ ਵੱਡਿਆਂ ਦੀ ਮੋਹਰ ਲਾ ਕੇ ਬਚਨ ਕਰਦੇ ਨੇ, ਹੇ ਨਾਨਕ, ਜਿਸ ਵੀ ਮਨੁੱਖ ਉੱਤੇ ਪ੍ਰਮਾਤਮਾ ਕਿਰਪਾ ਕਰਦਾ ਹੈ, ਗੁਰੂ ਕਿਰਪਾ ਕਰਦਾ ਹੈ, ਉਹ ਮਨੁੱਖ ਉਸ ਦਾ ਨਾਮ ਵਿਹਾਜਦਾ ਹੈ, ਨਾਮ ਰੂਪੀ ਵਪਾਰ ਕਰਦਾ ਹੈ। ਤੇ ਪਾਤਸ਼ਾਹ ਕਹਿੰਦੇ, ਜਿਹੜਾ ਉਸ ਅਕਾਲ ਪੁਰਖ ਵਾਹਿਗੁਰੂ ਜੀ ਦਾ ਨਾਮ ਵਿਹਾਜਦਾ ਹੈ, ਉਹ ਮਨੁੱਖ ਫਿਰ ਨਾਮ ਰਤਨ ਦਾ ਸਾਹੂਕਾਰ ਬਣ ਜਾਂਦਾ ਹੈ। ਤੇ ਪਾਤਸ਼ਾਹ ਕਹਿੰਦੇ, ਉਹ ਸਦਾ ਲਈ ਫਿਰ ਇਸ ਨਾਮ ਰਤਨ ਦਾ ਵਣਜ ਕਰਦਾ ਰਹਿੰਦਾ ਹੈ। ਕਿਨਹੀ ਵਣਜਿਆ ਕਾਂਸੀ ਤਾਂਬਾ, ਕਿਨਹੀ ਲੌਂਗ ਸੁਪਾਰੀ, ਸੰਤ ਹੋ ਵਣਜਿਆ ਨਾਮ ਗੋਬਿੰਦ ਕਾ, ਐਸੀ ਖੇਪ ਹਮਾਰੀ। ਪਾਤਸ਼ਾਹ ਕਹਿੰਦੇ, ਫਿਰ ਉਹਨੂੰ ਇਹ ਸੰਸਾਰ ਦੇ ਜਿੰਨੇ ਵੀ ਮਾਇਕ ਪਦਾਰਥ ਨੇ, ਜਿੰਨੇ ਵੀ ਆ ਮਾਇਆ ਦੇ ਭੋਗ ਨੇ, ਰਸਾਂ ਕਸਾਂ ਨੇ, ਇਹ ਸਾਰੇ ਫਿੱਕੇ ਲੱਗਦੇ ਨੇ। ਫਿਰ ਇਹ ਸਾਰੇ ਕਾਸੇ ਦਾ ਮੋਹ ਛੱਡ ਕੇ ਮਨੁੱਖ ਕੇਵਲ ਤੇ ਕੇਵਲ ਇੱਕ ਉਸ ਅਕਾਲ ਪੁਰਖ ਵਾਹਿਗੁਰੂ ਜੀ ਦਾ ਨਾਮ ਧਨ ਹੀ ਇਕੱਠਾ ਕਰਦਾ ਹੈ, ਨਾਮ ਦਾ ਵਪਾਰ ਹੀ ਇਕੱਠਾ ਕਰਦਾ ਹੈ, ਨਾਮ ਦਾ ਰਤਨ ਹੀ ਵਣਜ ਕਰਦਾ ਹੈ, ਨਾਮ ਦੇ ਰਤਨ ਦਾ ਹੀ ਵਣਜ ਕਰਦਾ ਹੈ। ਇਸ ਕਰਕੇ ਪਾਤਸ਼ਾਹ ਜੀਆਂ ਨੇ ਅੱਜ ਕਿਰਪਾ ਕੀਤੀ ਹੈ, ਸਮਝਾਉਣ ਦਾ ਯਤਨ ਕੀਤਾ ਹੈ, ਭਾਈ ਤੂੰ ਗੁਰੂ ਵਾਲਾ ਬਣ। ਜਿੰਨਾ ਚਿਰ ਗੁਰੂ ਵਾਲਾ ਬਣ ਕੇ ਗੁਰੂ ਦੀ ਮੱਤ ਨਹੀਂ ਲੈ ਲੈਂਦਾ, ਗੁਰੂ ਦੇ ਗਿਆਨ ਨੂੰ ਹਾਸਲ ਨਹੀਂ ਕਰ ਲੈਂਦਾ, ਓਨਾ ਚਿਰ ਤੂੰ ਸੰਸਾਰ ਦੇ ਵਿੱਚ ਭਟਕਦਾ ਹੀ ਰਵੇਂਗਾ। ਤੇ ਜਿੱਦੇ ਤੇਰੇ ਕੋਲ ਗੁਰੂ ਦਾ ਗਿਆਨ ਆ ਗਿਆ, ਗੁਰੂ ਦੀ ਮੱਤ ਆ ਗਈ, ਸਤਿਗੁਰ ਪਾਤਸ਼ਾਹ ਕਹਿੰਦੇ ਫਿਰ ਤੈਨੂੰ ਸਮਝ ਆ ਜਾਣੀ ਹੈ, ਸੰਸਾਰ ਤੇ ਸਾਰਾ ਝੂਠਾ ਹੀ ਹੈ। ਜਗ ਰਚਨਾ ਸਭ ਝੂਠ ਹੈ, ਜਾਨ ਨਿਪੁਰੇ ਮੀਤ। ਪਾਤਸ਼ਾਹ ਕਹਿੰਦੇ ਸਾਰਾ ਸੰਸਾਰ ਫਿਰ ਝੂਠਾ ਹੀ ਹੈ, ਸਮਝ ਆ ਜਾਣੀ ਹੈ। ਫਿਰ ਉਸ ਦਿਨ ਤੋਂ ਜਿਹੜਾ ਤੇਰੇ ਨਾਲ ਨਿਭਣ ਵਾਲਾ ਹੈ, ਅਕਾਲ ਪੁਰਖ ਵਾਹਿਗੁਰੂ ਜੀ ਦੇ ਨਾਮ ਦਾ ਵਣਜ ਕਰੇਗਾ, ਨਾਮ ਦਾ ਵਪਾਰ ਕਰੇਗਾ, ਜਿਹਦੇ ਸਦਕਾ ਤੂੰ ਇਹ ਸੰਸਾਰ ਸਮੁੰਦਰ ਨੂੰ ਪਾਰ ਕਰਕੇ ਜਿਹਦੇ ਵਾਸਤੇ ਆਇਆ ਹੈ, ਉਹ ਮੰਜ਼ਿਲ ਅਕਾਲ ਪੁਰਖ ਵਾਹਿਗੁਰੂ ਜੀ ਦੀ ਦਰਗਾਹ ਦੀ ਮੰਜ਼ਿਲ ਹਾਸਲ ਕਰ ਲਵੇਗਾ। ਇਸ